ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰੁਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਅਵਤਾਰ ਦੇ ਘਰੋਂ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਮਿੱਤਰੋ ਇੱਕ ਤਾਜ਼ੀ ਸੂਈ ਹੈ, ਇੱਕ ਥੋੜੇ ਦਿਨਾਂ ਦੀ ਸੂਈ ਹੈ ਤੇ ਇੱਕ ਸੂਣ ਵਾਲੀ ਹੈ, ਵੱਟ ਕਰੀ ਜਾਂਦੀ ਹੈ। ਪੂਰੀ ਡਿਟੇਲ ਬਾਈ ਤੋਂ ਹੀ ਲਵਾਂਗੇ ਵੀ ਇਹ ਕਦੋਂ ਕੁ ਸੂਈ ਹੈ। ਤੇ ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਮਿੱਤਰੋ, ਜਰਸੀ ਕ੍ਰੋਸ ਹੈ, ਕੱਦ ਕਾਠ ਵੀ ਸੋਹਣਾ, ਵੇਲ ਵੀ ਫੁੱਲ ਆ, ਥਣ ਵੀ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਆ। ਕੱਲਾ ਕੱਲਾ ਮਿੱਤਰੋ ਥਣ ਹੈ, ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਅਵਤਾਰ ਬਾਈ, ਕਿਵੇਂ ਆ?
ਠੀਕ ਆ ਜੀ, ਵਧੀਆ।
ਠੀਕ ਹੈ। ਸੂਆ ਜੀ ਇਹਦਾ ਪਹਿਲਾਂ ਤਾਂ?
ਸੂਆ ਇਹਦਾ ਦੂਜਾ ਲਾ ਲਓ ਜੀ ਜਾਂ ਤੀਜਾ ਲਾ ਲਓ।
ਤੀਜੇ ਲਾ ਲੈਂਦੇ ਆ, ਹਨਾ।
ਤੀਜਾ ਲਾ ਲਓ।
ਕੱਦ ਕਾਠ ਤੇ ਵੇਲ ਫੁੱਲ ਆ, ਹਨਾ।
ਹਾਂ, ਜਰਸੀ ਪੰਜਾਬ ਵਾਲੀ ਜੀ।
ਜਰਸੀ ਇਹਨੂੰ ਮਿੱਤਰੋ ਪੰਜਾਬ ਵਾਲੀ ਕਹਾਂਗੇ, ਕਿਉਂਕਿ ਜਿਹੜਾ ਕ੍ਰੋਸਪਣ ਹੁੰਦਾ, ਦੋ ਨਸਲਾਂ ਜਿਹੜੀਆਂ ਮਿਲਦੀਆਂ ਨੇ, ਉਹਨੂੰ ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ ਜਾਂ ਸਾਹੀਵਾਲ ਕ੍ਰੋਸ ਕਹਿ ਸਕਦੇ ਹਾਂ, ਜਰਸੀ ਕ੍ਰੋਸ ਕਹਿ ਸਕਦੇ ਹਾਂ। ਫੁੱਲ ਕੱਦ ਕਾਠ ਆ, ਫੁੱਲ ਵੇਲ ਹੈ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਚੰਗਾ ਦੁੱਧ ਮਿੱਤਰੋ ਕੱਢੂ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ। ਲੈ ਜਾਓ ਜੀ, ਲੈ ਜਾਓ, ਹੌਲੀ ਹੌਲੀ ਹੌਲੀ। ਇਹ ਕਦੋਂ ਕੁ ਸੂਈ ਹੈ ਜੀ?
ਤੜਕੇ 4 ਵਜੇ ਸੂਈ ਹੈ ਜੀ।
ਜੇਰ ਪੈ ਗਈ?
ਜੇਰ ਪੈ ਗਈ, ਹੋ ਪਈ ਆ ਬੱਠਲ ਦੇ ਵਿੱਚ।
ਓਕੇ ਜੀ, ਓਕੇ, ਠੀਕ ਹੈ। ਤੇ ਬੱਚਾ ਮਗਰ ਬੱਚਾ?
ਬੱਚਾ ਜੀ।
ਓਕੇ। ਤੇ ਰੇਟ ਕੀ ਕਰਤਾ ਜੀ?
ਰੇਟ ਜੀ 75,000 ਰੁਪਿਆ।
ਹਾਂ,
ਤੇ ਹਾਂ ਨਾ 65,000 ਦੀ ਦੇਣੀ।
ਮੁੱਲ 75 ਹੈ, ਹਾਂ ਨਾ 65 ਦੀ, 65 ਦੀ ਦੇਣੀ ਆ।
ਹਾਂ, 65 ਦੀ ਦੇਣੀ ਹੋਈ ਹੈ। ਹਾਂ ਹਾਂ, ਠੰਡੀ ਠੁੰਡੀ ਬਥੇਰੀ ਆ, ਉਹ ਗੱਲ ਨਹੀਂ।
ਠੀਕ ਹੈ, ਓਕੇ,
ਹਾਂ ਲਓ।
ਠੀਕ ਹੈ। ਤੇ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜੀ, ਇੱਕ ਹੋਰ ਸੂਈ ਵੀ ਇਹ।
ਹਾਂਜੀ, ਇਹ ਵੀ ਸੂਈ ਵੀ ਆ। ਇਹਦੇ ਥੱਲੇ 14 ਤੋਂ 15 ਲੀਟਰ ਬੋਲਾ।
ਓਕੇ, ਮਗਰ ਬੱਚਾ ਇਹਦੇ ਵੀ।
ਠੰਡੀ ਠੁੰਡੀ ਇਹ ਵੀ ਬਹੁਤ ਹੈ ਜੀ। ਇਹਦੇ ਵੀ ਮਗਰ ਬੱਚਾ।
ਠੀਕ ਹੈ, ਇਹਨੂੰ ਵੀ ਤੋਰ ਦਿਓ ਮਾੜਾ ਜਿਹਾ। ਤੇ ਇਹ ਵੀ ਮਿੱਤਰੋ ਪੰਜਾਬ ਵਾਲੀ ਜਰਸੀ ਆ, ਉਹਦੇ ਨਾਲ ਥੋੜਾ ਜਿਹਾ ਕੱਦ ਛੋਟਾ ਹੈ, ਉਹ ਕੱਦ ਕਾਠ ਠੀਕ ਹੈ ਇਹਦਾ ਵੀ, ਕੋਈ ਬਾਹਲਾ ਛੋਟਾ ਵੀ ਨਹੀਂ, ਵਧੀਆ ਕੱਦ ਕਾਠ। ਕਿੰਨਾ ਕੁ ਦੁੱਧ ਤਿਆਰ ਹੈ?
ਇਹਦੇ ਥੱਲੇ 14 ਤੋਂ 15 ਲੀਟਰ ਤਿਆਰ ਹੈ ਜੀ।
14-15 ਕਿਲੋ। ਠੀਕ ਹੈ। ਇਹਦਾ ਰੇਟ ਜੀ?
ਇਹਦਾ ਰੇਟ ਜਿੰਨਾ ਮਰਜ਼ੀ ਕਰਾ ਲਓ ਜੀ, 57,000 ਦੀ ਦੇ ਦਾਂਗੇ।
ਓਕੇ। ਤੀਜੇ ਨੰਬਰ ਤੇ ਸੂਣ ਵਾਲੀ ਹੈ ਨਾ, ਇਹ ਵੀ ਜਰਸੀ ਕ੍ਰੋਸ ਆ, ਤਿਆਰ ਆ ਪੂਰੀ ਹੈ ਨਾ।
ਹਾਂਜੀ, ਬਸ ਜੀ ਵੱਟ ਕਰੀ ਜਾਂਦੀ ਹੈ।
ਘੰਟੇ ਦੋ ਘੰਟੇ 'ਚ ਮਿੱਤਰੋ ਸੂ ਪੈਣੀ ਆ, ਫੁੱਲ ਬਟਾ ਫੁੱਲ ਤਿਆਰ ਹੈ, ਠੰਡੀ ਸੀਲ ਫੁੱਲ ਹੈ।
ਹਾਂਜੀ,
ਤੇ ਇਹਦਾ ਰੇਟ ਜੀ?
ਇਹਦਾ ਰੇਟ ਜੀ 62,000 ਰੁਪਏ।
62।
ਹਾਂ,
ਤੋਰੋ ਇਹਨੂੰ ਵੀ ਇੱਕ ਵਾਰੀ, ਤੋਰ ਕੇ ਇਹਨੂੰ ਵੀ ਦਿਖਾ ਦਿਓ। ਸੋ ਤਿੰਨੇ ਨਗਾਂ ਦੇ ਵਿੱਚੋਂ ਮਿੱਤਰੋ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਬਹੁਤ ਸੋਹਣੀ ਤਿਆਰੀ ਦੇ ਵਿੱਚ।
ਠੰਡੀ ਠੁੰਡੀ ਬਹੁਤ ਹੈ ਜੀ।
ਓਕੇ,
ਬਸ ਵੱਟ ਕਰੀ ਜਾਂਦੀ ਹੈ ਸੂਪੂ, ਘੰਟੇ ਨੂੰ ਸੂਪੇ, ਦੋ ਨੂੰ ਸੂਪੇ।
ਬਸ ਘੰਟੇ ਤੋਂ। ਓਕੇ।
ਹਾਂ,
ਤੇ ਆਪਣਾ ਫੋਨ ਨੰਬਰ ਜੀ?
94643 ਜੀ।
ਹਾਂਜੀ।
12138 ਜੀ।
94643-12138 ਬਾਈ ਦਾ ਫੋਨ ਨੰਬਰ ਆ। ਤਿੰਨੇ ਨਗ ਮਿੱਤਰੋ ਚੰਗੇ ਆ। ਜਿਹੜਾ ਵੀ ਨਗ ਜਿਹੜੇ ਵੀ ਭਰਾ ਨੂੰ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਪਿੰਡ ਰੁਮਾਣਾ, ਤਹਿਸੀਲ ਮਿੱਤਰੋ ਜੈਤੋ ਆ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਰੁਮਾਣਾ ਕਈ ਭਰਾਵਾਂ ਨੂੰ ਦੂਰ ਲੱਗਦਾ ਮਿੱਤਰੋ।
ਦੁੱਧ ਕੱਢ ਦੂ ਜੀ 20 ਤੋਂ 24 ਲੀਟਰ ਤੀਕ ਦੁੱਧ ਕੱਢ ਦੂ।
ਹਾਂ, ਦੁੱਧ ਕਈ ਭਰਾਵਾਂ ਨੂੰ ਰੁਮਾਣਾ ਮਿੱਤਰੋ ਦੂਰ ਲੱਗਦਾ, ਘਣੀਆਂ ਮਲੂਕਾ ਭਗਤੇ ਦੇ ਬਿਲਕੁਲ ਨੇੜੇ ਆ। ਇੱਧਰੋਂ ਨਥਾਣਾ ਗੋਨਿਆਣੇ ਦੇ ਵਿਚਾਲੇ ਜੀ ਮਿੱਤਰੋ ਇਹ ਪਿੰਡ ਆਉਂਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।